ਖੇਤਾਂ ਵਿੱਚੋਂ ਟ੍ਰਾਂਸਫਾਰਮਰ ਚੋਰੀ ਕਰਨ ਵਾਲੇ ਗਿਰੋਹ ਦੇ ਇੱਕ ਮੈਂਬਰ ਨੂੰ ਕੀਤਾ ਕਾਬੂ, ਦੋ ਕਾਰਾਂ ਤੇ ਪੰਜ ਮੋਟਰਸਾਈਕਲ ਵੀ ਕੀਤੇ ਨੇ ਬਰਾਮਦ। ਮੋਗਾ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਕੱਸਿਆ ਜਾ ਰਿਹਾ ਸ਼ਿਕੰਜਾ। ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੀਤੀ ਜਾ ਰਹੀ ਹੈ ਕਾਰਵਾਈ। ਗੁਪਤ ਸੂਚਨਾ ਦੇ ਆਧਾਰ ਤੇ ਖੇਤਾਂ ਵਿੱਚੋਂ ਟ੍ਰਾਂਸਫਾਰਮਰ ਚੋਰੀ ਕਰਨ ਵਾਲੇ ਗਿਰੋਹ ਦੇ ਇੱਕ ਮੈਂਬਰ ਨੂੰ ਕੀਤਾ ਕਾਬੂ, ਚਾਰਾਂ ਦੀ ਤਲਾਸ਼ ਜਾਰੀ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਬਾਘਾ ਪੁਰਾਣਾ ਦਲਬੀਰ ਸਿੰਘ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ।
ਐਸਐਸਪੀ ਸਾਹਿਬ ਮੋਗਾ ਦੀ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸਮਾਲਸਰ ਪੁਲਿਸ ਨੂੰ ਕੱਲ੍ਹ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇਹ ਪਿਛਲੇ ਟਾਈਮ ਤੋਂ ਕਾਫੀ ਸ਼ਿਕਾਇਤ ਆ ਰਹੀ ਸੀ ਕਿ ਪਿੰਡਾਂ ਦੇ ਖੇਤਾਂ ਚੋਂ ਟਰਾਂਸਫਾਰਮਰ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ। ਤੋ ਇਹ ਮੁਖਬਰੀ ਦੇ ਬੇਸ ਤੇ ਇੱਕ ਇਹ ਅਸੀਂ ਜਿਹੜਾ ਅੰਤਰ ਡਿਸਟ੍ਰਿਕਟ ਟਰਾਂਸਫਾਰਮਰ ਚੋਰੀ ਗਿਰੋਹ ਦਾ ਮੈਂਬਰ ਅਸੀਂ ਗੁਰਦੀਪ ਸਿੰਘ, ਜਿਹੜਾ ਗੁਰੂਸਰ ਮਾੜੀ ਦਾ ਰਹਿਣ ਵਾਲਾ ਹੈ, ਇਹ ਕਾਬੂ ਕੀਤਾ ਹੈ। ਇਹਦੀ ਨਿਸ਼ਾਨਦੇਹੀ ਤੇ ਬੁਰਜ ਲੱਧਾ ਦੇ ਵਿੱਚ ਇੱਕ ਸਿਕੰਦਰ ਸਿੰਘ ਦੇ ਘਰੋਂ ਸਾਨੂੰ ਤਕਰੀਬਨ 2.25 ਕੁਇੰਟਲ ਤਾਂਬਾ, ਜਿਹੜਾ ਟਰਾਂਸਫਾਰਮਰ ਚੋਰੀ ਹੋਇਆ ਸੀ, ਉਹ ਤਾਂਬੇ ਅਤੇ ਹੋਰ ਕੇਬਲਾਂ, ਪਾਨੇ ਵਗੈਰਾ ਤੇ ਦੋ ਆਲਟੋ ਕਾਰਾਂ ਜਿਹੜੀਆਂ ਵਾਰਦਾਤਾਂ 'ਚ ਵਰਤਦੇ ਸੀ ਇਹ, ਤੇ ਪੰਜ ਮੋਟਰਸਾਈਕਲ ਅਸੀਂ ਬਰਾਮਦ ਕੀਤੇ ਨੇ। ਤੇ ਇਹ ਬੰਦੇ ਦਾ ਅੱਜ ਰਿਮਾਂਡ ਲਿਆ ਜਾਏਗਾ। ਰਿਮਾਂਡ ਤੇ ਹੋਰ ਪੁੱਛਗਿੱਛ ਕਰਾਂਗੇ ਅਸੀਂ। ਤੇ ਇਹ ਤੋਂ ਬਾਕੀ ਮੈਂਬਰਾਂ ਦੇ ਹਜੇ ਮੈਂ ਨਾਂ ਨਹੀਂ ਡਿਸਕਲੋਜ਼ ਕਰ ਸਕਦਾ, ਪਰ ਸਾਨੂੰ ਚਾਰ ਮੈਂਬਰ ਅਸੀਂ ਸ਼ਨਾਖਤ ਕਰ ਲਈ ਹੈ ਜਿਹੜੇ ਹੋਰ ਹੈਗੇ ਨੇ, ਤੇ ਉਹਨਾਂ ਨੂੰ ਜਲਦੀ ਕਾਬੂ ਕੀਤਾ ਜਾਏਗਾ। ਇਹਦਾ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕਰਕੇ ਜਿੱਥੇ ਵੇਚਦੇ ਸੀਗੇ ਪਹਿਲਾਂ ਵਾਲਾ ਤਾਂਬਾ, ਉਹਦੇ ਬਾਰੇ ਵੀ ਪਤਾ ਕੀਤਾ ਜਾਏਗਾ।